ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਹਾਂਜੀ।
ਤੁਹਾਡੇ ਨਾਲ ਇੰਟਰਵਿਊ ਕਰਨੀ ਹੈ ਜੀ। ਸਰਦਾਰ ਸਾਹਿਬ, ਮੈਂ ਦੇਖ ਰਿਹਾ ਤੁਹਾਨੂੰ, ਤੁਸੀਂ 2-3 ਮਹੀਨੇ ਤੋਂ ਲਗਾਤਾਰ pagg ਬੰਨ੍ਹਦੇ ਆ।
ਹਾਂਜੀ।
ਇਹ ਤੁਹਾਨੂੰ pagg ਦਾ ਸ਼ੌਂਕ ਕਿੱਦਾਂ ਲੱਗਿਆ? ਹਾਂਜੀ?
ਆਪਣੇ ਆਪ।
ਆਪਣੇ ਆਪ ਜੀ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ pagg ਬੰਨ੍ਹਦਿਆਂ ਨੂੰ ਜੀ? Pagg ਬੰਨ੍ਹਣ ਦੀ ਟਰਾਈ ਕਰਦਿਆਂ ਨੂੰ?
3-4 ਮਹੀਨੇ।
ਹਾਂਜੀ?
3-4 ਮਹੀਨੇ।
3-4 ਮਹੀਨੇ ਹੋ ਗਏ pagg ਬੰਨ੍ਹਦਿਆਂ ਨੂੰ ਜੀ। ਵਾਹ ਜੀ ਵਾਹ ਜੀ ਵਾਹ, ਕਿਆ ਬਾਤ ਹੈ। Pagg ਬੰਨ੍ਹ ਲੈਂਦੇ ਜੀ ਵਧੀਆ ਤੁਸੀਂ। ਇਹ ਬਹੁਤ ਚੰਗਾ ਆਦਤ ਪਾਈ ਹੋਈ ਹੈ ਜੀ ਤੁਸੀਂ। ਇਹ ਕਿਹਤੋਂ ਸਿੱਖੀ ਹੈ ਜੀ ਤੁਸੀਂ ਵੈਸੇ pagg ਇਹ?
ਆਪਣੇ ਆਪ।
ਆਪਣੇ ਆਪ ਹੀ ਦੇਖ ਦੇਖ ਕੇ ਹੀ? ਅੱਛਾ, ਅੱਛਾ, ਚਲੋ ਠੀਕ ਹੈ ਜੀ, ਵਧੀਆ ਗੱਲ ਆ। ਅੱਛਾ ਸਰਦਾਰ ਸਾਹਿਬ ਜੀ, pagg ਬੰਨ੍ਹਣਾ ਵਧੀਆ ਲੱਗਦਾ ਜੀ ਤੁਹਾਨੂੰ?
ਹਾਂਜੀ।
ਅੱਛਾ, ਚਲੋ ਵਧੀਆ ਗੱਲ ਹੈ ਜੀ।
ਭਾਜੀ, ਮਾਈਕ ਥੋੜ੍ਹਾ ਥੱਲੇ ਰੱਖੋ ਥੋੜ੍ਹਾ।
ਅੱਛਾ, ਚਲੋ ਮਾਈਕ ਥੱਲੇ ਰੱਖ ਲੈਂਦੇ ਥੋੜ੍ਹਾ ਜਿਹਾ।
ਤੁਹਾਡਾ ਮਾਈਕ ਆ?
ਉਹ ਮਾਈਕ ਤਾਂ ਆਪਣਾ ਫ੍ਰੀ ਦਾ ਹੀ ਆ ਜੀ।
ਮਾਈਕ ਬੜਾ ਘੈਂਟ ਤੁਹਾਡਾ ਭਾਜੀ।
ਹਾਂਜੀ, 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 ਹਾਂਜੀ। ਅੱਛਾ ਜੀ, ਫਿਰ ਤੁਸੀਂ pagg ਬੰਨ੍ਹਣ 'ਚ ਕਿੰਨਾ ਕੁ ਟਾਈਮ ਲਾ ਦਿੰਦੇ ਜੀ?
ਬੰਦ ਹੋਏ ਭਾਜੀ।
10 ਕੁ ਮਿੰਟ ਲੱਗ ਜਾਂਦੇ ਜੀ? ਅੱਛਾ, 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 ਅੱਛਾ। ਤੇ ਉਮਰ ਕਿੰਨੀ ਜੀ ਤੁਹਾਡੀ?
8 ਸਾਲ।
8 ਸਾਲ ਹੈ ਜੀ, ਅੱਛਾ, ਅੱਛਾ। ਪੜ੍ਹਦੇ ਆ ਜੀ ਕਿਹੜੀ ਕਲਾਸ 'ਚ?
ਦੂਜੀ, ਸੈਕਿੰਡ।
ਅੱਛਾ, ਸੈਕਿੰਡ 'ਚ ਪੜ੍ਹਦੇ ਆ ਜੀ। ਅੱਛਾ, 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 ਅੱਛਾ ਜੀ। ਉੱਥੇ ਵੀ ਸਿਖਾਉਂਦੇ ਜੀ ਪੱਗਾਂ ਤੁਹਾਨੂੰ?
ਨਾ ਬਈ।
ਅੱਛਾ, ਇਹ ਤੁਸੀਂ ਘਰੇ ਬੰਨ੍ਹਣੀ ਸਿੱਖਦੇ ਫਿਰ, ਹੈਂ?
ਹਾਂਜੀ।
ਚਲੋ, ਵਧੀਆ ਗੱਲ ਹੈ ਜੀ। ਅੱਛਾ, ਅੱਛਾ ਭਾਜੀ, ਕਿਤੇ ਕੰਪੀਟੀਸ਼ਨ ਵਿੱਚ ਵੀ ਤੁਸੀਂ ਭਾਗ ਭੂਗ ਲਿੱਤਾ?
ਨਾ, ਕਦੇ ਨਹੀਂ। ਆਇਆ ਹੀ ਨਹੀਂ ਹੁਣ।
ਹਲੇ ਅੱਛਾ ਆਇਆ ਨਹੀਂ ਹੈ। ਜੇ ਕੋਈ ਕੰਪੀਟੀਸ਼ਨ ਹੈ, ਤੁਸੀਂ ਲੈ ਲਓਗੇ ਭਾਗ?
ਦੇਖਦੇ ਆ।
ਹਲੇ ਵੀ ਦੇਖਦੇ ਆ। ਅੱਛਾ, ਅੱਛਾ, ਚਲੋ ਟਰਾਈ ਕਰੋ ਵੈਸੇ। ਜੇ ਵਧੀਆ ਬੰਨ੍ਹਣ ਲੱਗ ਗਏ, ਫਿਰ ਅਸੀਂ ਤੁਹਾਡਾ ਕਿਤੇ ਕੰਪੀਟੀਸ਼ਨ ਵਿੱਚ।
ਇਹ ਦੱਸੋ, ਤੁਹਾਡਾ ਮਾਈਕ ਕਿੱਥੇ ਗਿਆ?
ਉਹ ਮਾਈਕ ਦੀ ਮਾਰੋ ਗੋਲੀ ਤੁਸੀਂ, ਤੁਸੀਂ ਇੰਟਰਵਿਊ ਦਿਓ ਆਪਣੀ।
ਇੰਟਰਵਿਊ ਤਾਂ ਦੇ ਦੂੰਗਾ, ਪਹਿਲਾਂ ਮੈਂ ਦੱਸੋ।
ਅੱਛਾ, ਫਿਰ ਤੁਸੀਂ ਕਿੰਨਾ ਕੁ ਟਾਈਮ ਟਰਾਈ ਕਰਦੇ ਜੀ pagg ਦੀ?
ਇਹ ਫੋਨ ਤੇ, ਇਹ ਮੈਂ ਦੋ ਕੁ ਵਾਰ ਕਰਦਾ।
ਇਹ ਸਕੂਲ ਤੇ ਆ ਕੇ ਵੀ ਤੁਸੀਂ ਟਰਾਈ ਕਰਦੇ ਆ ਜੀ pagg ਦੀ?
ਹਾਂਜੀ।
ਅੱਛਾ, ਅੱਛਾ, ਅੱਛਾ। ਇਹ ਵੈਸੇ ਕਿਹਨੂੰ ਦੇਖ ਕੇ ਸਿੱਖੇ ਤੁਸੀਂ?
ਇਹ ਫੋਨ ਪਰ ਦੇਖੀ ਸੀ।
ਫੋਨ ਪਰ? ਅੱਛਾ, ਠੀਕ ਹੈ, ਠੀਕ ਹੈ। ਫੋਨ ਪਰ ਦੇਖ ਕੇ ਆ ਗਈ ਤੁਹਾਨੂੰ?
ਹਾਂਜੀ।
ਚਲੋ ਠੀਕ ਹੈ ਜੀ। ਚਲੋ ਠੀਕ ਹੈ ਭਾਜੀ।
ਅੱਛਾ।
ਬੰਨ੍ਹ ਲਓ, ਵਧੀਆ ਬੰਨ੍ਹਦੇ pagg ਤੁਸੀਂ। ਤੇ ਅਸੀਂ ਫੇਰ ਆਵਾਂਗੇ ਜੀ ਕਿਸੇ ਦਿਨ ਤੁਹਾਡੀ ਇੰਟਰਵਿਊ ਲੈਣ ਜੀ। ਚਲੋ ਠੀਕ ਹੈ, ਚੰਗਾ ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਓਕੇ।
ਸੁਣ ਹੈ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਆ। ਸੁਣ ਹੈ ਸਰਦਾਰਾ ਵੇ ਤੇਰੀ।